ਓਏ ਆ ਮਠਿਆਈ ਦਾ ਟਰੱਕ ਕਿਹਨੇ ਪਟਾਤਾ ਓਏ ਇੱਥੇ? ਓਏ ਸਾਰੇ ਮਿੱਠੇ ਮਿੱਠੇ ਹੋ ਰਹੇ ਆ ਭਰਾਵਾ, ਕੋਈ ਕੌੜਾ ਤਾਂ ਇਹਦੇ ਵਿੱਚ ਹੈ ਹੀ ਨਹੀਂ, ਸਾਰੇ ਮਿੱਠੇ ਮਿੱਠੇ ਨੇ ਓਏ। ਓਏ ਭਰਾਵਾ, ਅੱਜ ਕੱਲ੍ਹ ਬਾਈ ਬਣ ਕੇ ਯਾਰ ਕੁੜੀਆਂ ਨੂੰ, ਕੁੜੀਆਂ ਤਾਂ ਚੱਲ ਵਿਚਾਰੀਆਂ ਬਚੀਆਂ ਪਈਆਂ ਨੇ ਯਾਰ, ਤੁਸੀਂ ਮੁੰਡਿਆਂ ਨੂੰ ਬਚਾਓ ਯਾਰ। ਅੱਜ ਕੱਲ੍ਹ ਮੁੰਡਿਆਂ ਦਾ ਮਾਹੌਲ ਬਾਹਲਾ ਜ਼ਿਆਦਾ ਖਰਾਬ ਹੋ ਰਿਹਾ ਭਰਾਵਾ, ਹਰੇਕ ਮੁੰਡਾ ਹੋਰ ਹੀ ਪਾਸੇ ਜਾਈ ਜਾਂਦਾ, ਦੂਜੇ ਰਾਹ ਵਗ ਜਾਂਦਾ ਅਗਲਾ। ਉਹ ਰਾਹ ਤੈਨੂੰ ਪਤਾ ਫਿਰ ਉੱਥੇ ਮੈਡ ਸੰਧੂ ਹੋਰੇ ਬਾਈ ਬੈਠੇ ਨੇ ਓਏ, ਇਹੋ ਜਿਹੇ ਬੰਦੇ ਬੈਠੇ ਨੇ ਉੱਥੇ, ਉਹਨਾਂ ਨੇ ਸਾਰਾ ਚੱਕਰਵਿਊ ਇਹ ਘੁਮਾਤਾ ਓਏ, ਉਹਨਾਂ ਦਾ ਕੀਤਾ ਹੋਇਆ ਸਾਰਾ ਕੁਝ ਇਹ ਓਏ। ਬਾਈ ਬਣ ਕੇ ਯਾਰ ਪਹਿਲਾਂ ਮੁੰਡੇ ਬਚਾਓ ਯਾਰ, ਆਪਾਂ ਫੇਰ ਦੇਖਾਂਗੇ ਬਾਕੀ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਤੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੈਂ ਨਹੀਂ ਇੰਸਟਾਗ੍ਰਾਮ ਡਿਲੀਟ ਕਰਦਾ। ਹਾਂ, ਮੈਨੂੰ ਪਤਾ ਤੁਸੀਂ ਕਰਾਉਣ ਨੂੰ ਫਿਰਦੇ ਹੋ, ਤੁਸੀਂ ਕਰਾਉਣ ਨੂੰ ਫਿਰਦੇ ਹੋ ਵੀ ਇਹ ਇੰਸਟਾਗ੍ਰਾਮ ਡਿਲੀਟ ਕਰ ਦੇ, ਪਰ ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ। ਮੇਰਾ ਬੋਲਣ ਨੂੰ ਤਾਂ ਬਾਹਲਾ ਕੁਝ ਜੀ ਕਰਦਾ, ਫਿਰ ਕਹਿੰਦੇ ਨੇ ਵੀ ਹਾਂ ਪਰਚੇ ਪੈ ਜਾਂਦੇ ਨੇ ਜੇ ਕੁਝ ਬੰਦਾ ਕਹਿ ਦੇ, ਤਾਂ ਮੈਂ ਕਹਿਣਾ ਨਹੀਂ ਚਾਹੁੰਦਾ। ਪਰ ਅਸੀਂ ਇੰਸਟਾਗ੍ਰਾਮ ਨਹੀਂ ਡਿਲੀਟ ਕਰਨਾ। ਤੁਸੀਂ ਚਾਹੇ ਲੱਖ ਕੋਸ਼ਿਸ਼ ਕਰ ਲਓ, ਨਿੱਤ ਨਵੇਂ ਤੋਂ ਨਵੀਆਂ ਆਈਟਮਾਂ ਆਉਂਦੀਆਂ ਨੇ, ਨਿੱਤ ਨਵੇਂ ਤੋਂ ਨਵੀਆਂ ਆਈਟਮਾਂ ਆਉਂਦੀਆਂ ਨੇ। ਅੱਜ ਕੱਲ੍ਹ ਸਕੂਲਾਂ 'ਚ ਮੈਂ ਤਾਂ ਸਮਝ ਨਹੀਂ, ਪੜ੍ਹਾਈ ਤੋਂ ਜ਼ਿਆਦਾ ਆ ਨਾਚ ਟੱਪਾ ਸਿਖਾਇਆ ਜਾਂਦਾ ਲੈ, ਪੜ੍ਹਾਈ ਤਾਂ ਘੱਟ ਸਿਖਾਉਂਦੇ ਆ, ਆ ਨੱਚਣ ਟੱਪਣ ਵਾਲਾ ਕੰਮ ਅੱਜ ਕੱਲ੍ਹ ਬਾਹਲਾ ਹੋ ਰਿਹਾ ਸਕੂਲਾਂ 'ਚ। ਇਹ ਵੀ ਇਹਨਾਂ ਨੂੰ ਸਮਝਣਾ। ਆ ਭਰਾਵਾ, ਜਿਹੜੇ ਹਿਸਾਬ ਨਾਲ ਆਪਣੇ ਵਾਲਾ ਮਨੀਸ਼ ਪੁਰੀ ਆਹ ਮੇਲੀ ਜਾਂਦਾ, ਇਹਨੂੰ ਐਂ ਤਾਂ ਪੁੱਛ ਲਓ ਕਿਤੇ ਬੋਤਲ ਜਿਹੀ ਚ ਦੇਸੀ ਪਾ ਕੇ ਤਾਂ ਨਹੀਂ ਪੀ ਗਿਆ, ਕਿਤੇ ਤੋਂ ਬਾਅਦ ਉਹਦੀ ਬੀਨ ਬਣਾ ਲਈ ਹੋਵੇ। ਨਾਲੇ ਮੈਨੂੰ ਤਾਂ ਭਰਾਵਾ ਨਾਗਣ ਵੀ ਤੇਜ਼ ਲੱਗਦੀ ਆ, ਜਿਹਨੇ ਸਵੇਰੇ ਹੀ ਚਤਣਾ ਭਰ ਕਰਤਾ ਹੈਂ। ਉਹ ਵੀ ਪਤੰਦਰ ਦੇਖ ਲਾ, ਪੂਰਾ ਕੀਲਣ ਨੂੰ ਫਿਰਦਾ। ਉਹ ਭਰਾਵਾ, ਤੇਰੇ ਡੰਗ ਵੱਜੇ ਨਾ, ਤੇਰੇ ਡੰਗ ਵੱਜਿਆ, ਤੇਰਾ ਕੁਛ ਨਹੀਂ ਬਚਣਾ। ਇਹ ਤੈਨੂੰ ਪਤਾ, ਇਹ ਡੰਗ ਜਦੋਂ ਮਾਰ ਦਿੰਦੀਆਂ ਨੇ ਇਹਨਾਂ, ਇਹ ਕੁਛ ਨਹੀਂ ਪੱਲੇ ਰਹਿਣ ਦਿੰਦੀਆਂ। ਇਹ ਨਾਗਣਾਂ ਬਾਹਲੀਆਂ ਕੱਬੀਆਂ ਨੇ, ਦੂਜੀਆਂ ਨਾਗਣਾਂ ਤਾਂ ਕੁਛ ਵੀ ਨਹੀਂ ਹੈਗੀਆਂ। ਆ ਅਮਰੀਸ਼ ਪੁਰੀ ਵਾਲੀ ਪਤੰਦਰ ਫੀਲਿੰਗ ਚੱਕੀ ਫਿਰਦਾ, ਪੱਕਾ ਇਹਨੇ ਮਤਲਬ ਦੇਸੀ ਟੇਸਟ ਕਰ ਲਈ, ਪੱਕੀ ਗੱਲ ਹੈ।
ਮੈਡੀਕਲ, ਨਾਨ ਮੈਡੀਕਲ ਫੀਲਡ 'ਚ ਸਟੱਡੀ ਕੀਤੀ ਹੈ ਕਿ ਸੁਪਰ ਮੈਡੀਕਲ ਸੀ ਮੇਰੇ ਕੋਲ।
ਮੈਥ ਦੇ ਨਾਲ ਜਿਹਦੇ ਬਾਇਓਲੋਜੀ?
ਬਾਇਓਲੋਜੀ, ਹਾਂਜੀ। ਉਹ 'ਚ ਮੇਰੇ ਸੀਗੇ 92%, ਤਾਂ ਮੈਂ ਟੌਪਰ ਹੀ ਸੀ ਸਟਾਰਟਿੰਗ ਤੋਂ। ਤੇ ਕਈ ਲੋਕਾਂ ਨੂੰ ਯਕੀਨ ਨਹੀਂ ਹੁੰਦਾ ਕਿ ਲਾਈਕ ਮੈਂ ਸਟੱਡੀਜ਼ 'ਚ ਇੰਨਾ ਵਧੀਆ ਸੀਗਾ। ਤੇ ਫਿਰ ਤਾਂ ਕਰਕੇ ਆਉਣਾ ਜਾਣਾ ਰਹਿੰਦਾ ਸੀਗਾ ਪ੍ਰਿੰਸੀਪਲ ਕੋਲੇ। ਉਹਨਾਂ ਨੂੰ ਲੱਗ ਗਿਆ ਸੀ ਪਤਾ ਕਿ he is kind of very different child, ਕਿ ਉਹਨਾਂ ਨੇ ਮੈਨੂੰ ਰਿਅਲਾਈਜੇਸ਼ਨ ਕਰਾਈ ਕਿ
ਸਾਡੇ ਪ੍ਰਿੰਸੀਪਲ ਤਾਂ ਭਰਾਵਾ ਅੱਜ ਤੱਕ ਕਈ ਦੱਸਦੇ ਰਹੇ ਨੇ ਵੀ ਪੁੱਤ ਤੂੰ ਫੇਲ ਹੋ ਗਿਆ। ਭੈਣ ਦੇ ਯਾਰ, ਆਹ ਤੁਹਾਡੇ ਪ੍ਰਿੰਸੀਪਲ ਆਹ ਕੁਝ ਵੀ ਦੱਸਦੇ ਰਹੇ ਨੇ ਯਾਰ ਵੀ ਤੂੰ ਤਾਂ ਆਹਾਂਗਾ ਯਾਰ, ਹੈਂ। ਆਹ ਵੀ ਦੱਸਦੇ ਰਹੇ ਆ ਕਿ ਹਰਕਤਾਂ ਘੂਸੇ ਵਾਲੀਆਂ, ਫੀਲਿੰਗਾਂ ਮੂਸੇ ਵਾਲੀਆਂ। ਉਹ ਗੱਲ ਕਰੀ ਜਾਂਦਾ ਯਾਰ ਇਹ, ਯਾਰ ਕੋਈ ਗੱਲ ਹੈ ਯਾਰ ਇਹ?
ਨੇ ਤੈਨੂੰ ਵੇਖਣ ਨੂੰ ਮੇਰਾ ਫੁੱਕੇ ਕਾਲਜਾ ਵੇ, ਤੇਰੀ ਹਿੱਕ ਸੇਕਣ ਨੂੰ।
ਇਹਨਾਂ ਦੇ ਲੱਛਣਾਂ ਨੂੰ ਧਿਆਨ 'ਚ ਰੱਖਦੇ ਹੋਏ ਮੇਰਾ ਸੈਂਟਰ ਸਰਕਾਰ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦਾ ਅੱਡ ਹੀ ਦੇਸ਼ ਬਣਾਇਆ ਜਾਵੇ ਤੇ ਦੇਸ਼ ਦਾ ਨਾਮ ਰੱਖਣਾਗਾ ਟੈਂਪੂ ਲੈਂਡ ਆ, ਉੱਥੇ ਸਾਰੇ ਇੱਕ ਪਾਸੇ ਕੀਤੇ ਜਾਣੇ, ਸਾਰਾ ਮਾਹੌਲ ਖਰਾਬ ਕਰੀ ਜਾਂਦੇ ਆ ਯਾਰ। ਇਹ ਇਹਨੂੰ ਦੇਖ ਦੇਖ ਕੇ ਅੱਗੇ ਹੋਰ ਜਵਾਕ ਵਿਗੜਦੇ ਨੇ। ਇਹਨਾਂ ਦਾ ਅੱਡ ਹੀ ਦੇਸ਼ ਬਣੇ ਤੇ ਦੇਸ਼ ਦਾ ਨਾਮ ਹੋਵੇ ਟੈਂਪੂ ਲੈਂਡ, ਟੈਂਪੂ ਲੈਂਡ। ਹਾਂ। ਅਕੇ ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਤ ਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਪਾਣੀ ਪਾਣੀ ਤਾਂ ਘਰਦਿਆਂ ਨੇ ਕਰ ਦੇਣਾ ਜਦੋਂ ਫੇਲ ਹੋ ਗਈਆਂ ਤੁਸੀਂ, ਪਾਣੀ ਪਾਣੀ ਤਾਂ ਤੁਹਾਨੂੰ ਕੁੱਟ-ਕੁੱਟ ਕੇ ਕਰ ਦੇਣਾ। ਹੁਣ ਪੜ੍ਹ ਲਓ, ਹੁਣ ਪੜ੍ਹਨ ਦਾ ਟਾਈਮ ਆ। ਜਦੋਂ ਅਸੀਂ ਇਹੋ ਜਿਹੇ ਲੱਛਣ ਕਰਦੇ ਹੁੰਦੇ ਨਾ, ਸਾਡੇ ਤਾਂ ਸਾਨੂੰ ਨਾਲ ਦੀ ਲੈ ਕੇ ਡੁੱਬ ਜਾਂਦੇ ਸੀਗੇ। ਕਿਤੇ ਮੁੰਡੇ ਸ਼ਿਕਾਇਤ ਲਾ ਜਾਂਦੇ ਨਾਲ ਦੇ, ਕਿਤੇ ਆਹ ਨਾਲ ਪੜ੍ਹਦੀਆਂ ਕੁੜੀਆਂ ਸ਼ਿਕਾਇਤ ਲਾ ਆਉਂਦੀਆਂ ਸੀਗੀਆਂ ਵੀ ਜੀ ਆਹ ਕੁਛ ਕਰੀ ਜਾਂਦੇ ਆ। ਸਾਡੇ ਤਾਂ CID ਵਾਂਗੂ ਸਾਰੇ ਨਿਗਾਹ ਰੱਖਦੇ ਸੀ। ਇਹਨਾਂ ਨੂੰ ਲੈ ਕੋਈ ਕੁਛ ਕਹਿੰਦੇ ਨਹੀਂ। ਲੈ, ਇਹ ਸਾਨੂੰ ਤਾਂ ਫੋਨ ਫਾਨ ਵੀ ਨਹੀਂ ਜਾਣ ਦਿੰਦੇ ਸੀ, ਇਹ ਤਾਂ ਫੋਨ ਵੀ ਲੈ ਕਹਿੰਦੇ। ਮੈਂ ਤਾਂ ਦੁਬਾਰੇ ਸਕੂਲ ਲੱਗਣਾ ਭਰਾਵਾ, ਮੈਨੂੰ ਨਹੀਂ ਪਤਾ ਹੁਣ, ਮੈਂ ਤਾਂ ਦੁਬਾਰੇ ਸਕੂਲ ਲਾਉਣ ਵਾਲੇ। ਮੈਂ ਤਾਂ ਜਿਹੜੀਆਂ ਕਰ ਗਿਆ, ਮੈਂ ਤਾਂ ਹੁਣ ਦੁਬਾਰੇ ਕਰੂੰਗਾ। ਨਜ਼ਾਰੇ ਤਾਂ ਹੁਣ ਵਾਲੇ ਲਈ ਜਾਂਦਾ, ਅਸੀਂ ਸਾਡਾ ਤਾਂ ਢੂਕਣਾ ਕਟਾਉਂਦਾ ਸੀ ਟਾਈਮ ਲੰਘ ਗਿਆ ਸਕੂਲ ਵਾਲਾ। ਆ ਹੁਣ ਵਾਲੇ ਭਾਵੇਂ ਨਜ਼ਾਰੇ ਲਈ ਜਾਂਦੇ ਆ ਕਿ ਚੰਗੇ ਭਾਵੇਂ ਰੀਲਾਂ ਪਾਉਂਦੇ ਆ, ਚੰਗੇ ਨਜ਼ਾਰੇ ਲੈਂਦੇ ਆ। ਕੋਈ ਗੱਲ ਆ ਯਾਰ ਇਹ? ਸਾਡੇ ਨਾਲ ਤਾਂ ਭੇਦਭਾਵ ਹੋ ਗਿਆ ਨਾ ਫਿਰ, ਸਾਡੇ ਨਾਲ ਤਾਂ ਬੇਇਨਸਾਫੀ ਹੋ ਗਈ ਨਾ, ਸਾਨੂੰ ਤਾਂ ਆਪ ਇਨਸਾਫ ਚਾਹੀਦਾ ਹੁਣ। ਕਹਿੰਦਾ ਮਿੱਤਰਾਂ ਨੂੰ ਗੋਲੀ ਕਿੱਥੋਂ ਮਾਰ ਲੈਣਗੇ ਜਿਹੜੇ ਬੀਪੀ ਦੀਆਂ ਖਾਂਦੇ ਗੋਲੀਆਂ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਬੈਲਟ ਦੀ ਖੋਜ ਨਾ ਹੋਈ ਹੁੰਦੀ ਨਾ, ਇਹਨਾਂ ਨੇ ਸਾਰੀ ਉਮਰ ਪੈਂਟ ਨਹੀਂ ਪਾ ਸਕਣਾ ਸੀਗਾ ਯਾਰ। ਇਹ ਬਦਮਾਸ਼ ਬਣੇ ਫਿਰਦੇ ਨੇ, ਪੈਂਟ ਖੜ ਜੂ ਇਹਨਾਂ ਦੇ? ਅਕੇ ਜਿਹਨੇ ਲੱਕ ਦੀ ਪੈਂਟ ਨਹੀਂ ਖੜਦੀ, ਉਹਨੇ ਕੀ ਤੇਰੇ ਨਾਲ ਖੜਨਾ? ਇਹ ਤਾਂ ਉਹ ਗੱਲ ਹੈ ਨਾ ਇਹ ਤਾਂ।
ਅੱਖਰਾਂ 'ਚ ਤੂੰ ਦਿਸਦੀ, ਅੱਖਰਾਂ 'ਚ ਤੂੰ ਦਿਸਦੀ, ਅੱਖਰਾਂ 'ਚ ਤੂੰ ਦਿਸਦੀ ਹੋ।
ਅਕੇ ਮੇਰਾ ਦਿਲ ਨਹੀਂ ਪੜ੍ਹਾਈ ਵਿੱਚ ਲੱਗਦਾ ਨੀ, ਅੱਖਰਾਂ 'ਚ ਤੂੰ ਦਿਸਦੀ। ਆ ਬਾਬਾ, ਜਿਹੜੇ ਹਿਸਾਬ ਦੀ ਤੇਰੀ ਉਮਰ ਹੋ ਰਹੀ ਹੈ, ਮੈਂ ਤਾਂ ਲੱਗਦਾ ਤੈਨੂੰ ਅੱਖਰ ਨਹੀਂ ਦਿਸਦੇ ਹੋਣੇ ਹੁਣ। ਤੂੰ ਕਹਿੰਦਾ ਮੈਨੂੰ ਉਹ ਨਹੀਂ ਦਿਖਦੀ। ਲੈ, ਐਡੀ ਛੋਟੀ ਉਮਰ 'ਚ ਵੀ ਪਿਆਰ ਕਰੀਦਾ ਹੁੰਦਾ ਯਾਰ? ਝੱਲਿਆ ਯਾਰ, ਇਹ ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਯਾਰ? ਇਹ ਕੋਈ ਉਮਰ ਹੈ ਯਾਰ ਹੁਣ ਪਿਆਰ ਦੀ ਯਾਰ? ਦੇਖੀ ਯਾਰ, ਹੁਣ ਜਵਾਕ ਤੇਰੇ ਯਾਰ ਕੀ ਸੋਚਦੇ ਹੋਣਗੇ ਯਾਰ ਵੀ ਸਾਡੇ ਵਾਲਾ ਬਾਪੂ ਹਜੇ ਵੀ ਉਹਨਾਂ ਦੇ ਚੱਕਰਾਂ 'ਚ ਫਿਰਦਾ, ਤੇ ਉਹਨਾਂ ਦੀ ਬੇਬੇ ਕੀ ਸੋਚਦੀ ਹੋਊਗੀ ਵੀ ਚੰਦਰ ਹਜੇ ਵੀ ਨਹੀਂ ਭੁੱਲਿਆ ਉਹਨੂੰ।
ਕਿਸੇ ਦੇ ਗੋਲੀ ਮਾਰ, ਉਹ ਗੱਲ ਇਹ ਹੈ ਵਿਚਾਰ ਦੀ। ਆ ਲੈ ਫੜ ਲੈ, ਆ ਲੈ ਫੜ ਲੈ, ਨੀ ਆ ਲੈ ਫੜ ਲੈ, ਰਕਾਨੇ ਚਾਬੀ ਕਾਰ ਦੀ ਤੇ ਦੂਜੀ
ਆ ਲੋਕ ਲਾਉਂਦੇ ਨੇ ਟਿੱਕੀ, ਦਹੀਂ ਭੱਲੇ, ਚਾਟ ਮਸਾਲਾ, ਇਹੋ ਜਿਹੀਆਂ ਸਟਾਲਾਂ ਲਾਉਂਦੇ ਨੇ। ਇਹਨਾਂ ਨੇ ਟੱਟੀ ਸਟਾਲ ਲਾ ਰੱਖੀ ਐ। ਲੈ, ਇਹ ਕੋਈ ਲਾਉਣ ਵਾਲੀ ਚੀਜ਼ ਹੈ ਯਾਰ? ਇਹ ਕੋਈ ਮੂਹਰੇ ਧਰਨ ਵਾਲੀ ਚੀਜ਼ ਹੈ ਯਾਰ? ਮੈਂ ਤਾਂ ਹੁਣ ਮੈਂ ਕੀ ਕਹਾਂ ਇਹਨਾਂ ਨੂੰ, ਕਿਹੜੀ ਜਾਤ ਕਹਾਂ ਮੈਂ ਵੀ ਇਹ ਕਿਹੜੀ ਜਾਤ ਨੇ ਲਵਾਈ ਯਾਰ? ਦੁਨੀਆ 'ਚ ਯਾਰ ਬੇਵਕੂਫਾਂ ਦੀ ਕਮੀ ਨਹੀਂ ਹੈਗੀ ਬਾਈ ਯਾਰ, ਧੀਂਗ ਤੋਂ ਧੀਂਗ ਦੁਨੀਆ ਪਈ ਆ ਯਾਰ। ਲੈ, ਆਹ ਚੀਜ਼ਾਂ ਯਾਰ ਮੂਹਰੇ ਰੱਖਣ ਵਾਲੀਆਂ ਨੇ ਯਾਰ, ਇਹਦੇ ਵਿੱਚੋਂ ਕੋਈ ਬੰਦਾ ਹੁਣ ਚੀਜ਼ ਖਾਊਗਾ ਯਾਰ? ਕਮਾਲ ਕਰੀ ਜਾਂਦੇ ਨੇ ਯਾਰ ਇਹ।